ਵੀਰ ਜੀ, ਕੀ ਨਾਮ ਹੈ ਜੀ ਆਪਣਾ, ਕਿੱਥੋਂ ਆਏ ਹੋ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਧਮੋਲੀ, ਜ਼ਿਲ੍ਹਾ ਪ੍ਰਧਾਨ ਦਿਹਾਤੀ ਟ੍ਰੇਡ ਵਿੰਗ, ਆਮ ਆਦਮੀ ਪਾਰਟੀ। ਅੱਜ ਦਾ ਜੋ ਪ੍ਰੋਟੈਸਟ ਹੈ, ਜੋ ਭਾਰਤ ਸਰਕਾਰ ਨੇ USA ਦੀ ਅਮਰੀਕਾ ਸਰਕਾਰ ਦੇ ਨਾਲ ਜੋ ਟ੍ਰੇਡ ਸਮਝੌਤਾ ਕੀਤਾ ਹੈ, ਉਹ ਕਿਸਾਨ ਤੇ ਟ੍ਰੇਡ ਦੋਨਾਂ ਦੇ ਵਿਰੁੱਧ 'ਚ ਹੈ, ਕਿਉਂਕਿ ਇਹਦੇ ਨਾਲ ਕਿਸਾਨ ਦੇ ਜੋ ਪਹਿਲਾਂ ਹੀ ਖੁਦਕਸ਼ੀਆਂ ਕਰ ਰਿਹਾ ਹੈ ਤੇ ਬਹੁਤ ਤੰਗੀ ਦਰੁਸ਼ੀ ਸਾਡਾ ਜਿਹੜਾ ਕਿਸਾਨ ਹੈ ਪੂਰੇ ਇੰਡੀਆ ਦਾ, ਉਹਦੀ ਜਿਹੜੀ ਜ਼ਿੰਦਗੀ ਆ ਹੋਰ ਦੁੱਭਰ ਹੋਣ ਜਾ ਰਹੀ ਹੈ। ਤੇ ਇਹ ਜਿਹੜਾ ਸਮਝੌਤਾ ਹੈ ਪੂਰੇ ਭਾਰਤ ਦੀ ਕਿਸਾਨੀ ਵਾਸਤੇ ਜਿਹੜਾ ਨੁਕਸਾਨਦੇਹ ਹੈ, ਕਿਸਾਨ ਹੋਰ ਤਬਾਹ ਹੋ ਜਾਏਗਾ। ਇਸ ਕਰਕੇ ਸਾਡੀ ਪਾਰਟੀ ਵੱਲੋਂ ਇਹੀ ਮੈਸੇਜ ਹੈ, ਉਹਨਾਂ ਨੂੰ ਅਪੀਲ ਹੈ ਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਇਹ ਸਮਝੌਤਾ ਰੱਦ ਕਰੇ ਤੇ ਆਪਣਾ ਜਿਹੜਾ ਇਹ ਟ੍ਰੇਡ ਹੈ, ਟ੍ਰੇਡ ਤੇ ਕਿਸਾਨ ਦੋਨਾਂ ਨੂੰ ਨੁਕਸਾਨ ਹੈ, ਕਿਉਂਕਿ ਜਦੋਂ ਇੰਡੀਆ ਤੋਂ ਚੀਜ਼ ਜਾਣੀ ਹੈ ਉਸ ਤੇ ਟੈਕਸ ਹੈ, ਜਦੋਂ USA ਤੋਂ ਇੱਥੇ ਆਣੀ ਹੈ ਉਸ ਤੇ 0% ਟੈਕਸ ਹੈ। ਇਹਦੇ ਨਾਲ ਟ੍ਰੇਡ ਵੀ ਖਤਮ ਹੋ ਜਾਏਗਾ ਅਤੇ ਕਿਸਾਨੀ ਵੀ ਖਤਮ ਹੋ ਜਾਏਗੀ।
ਸਰਲ ਸ਼ਬਦਾਂ 'ਚ ਕਹੀਏ ਜੀ, ਕੀ ਬਿੱਲ ਹੈ, ਕੀ ਉਸ ਦਾ ਵਿਰੋਧ ਕਿਉਂ ਹੈ, ਸਰਲ ਸ਼ਬਦਾਂ ਦੇ ਵਿੱਚ?
ਇਹੀ ਹੈ ਜੀ ਕਿ ਜਿਹੜਾ ਵਿਰੋਧ ਇਸ ਕਰਕੇ ਹੈ ਕਿ ਜਿਹੜਾ ਸਾਡੇ ਆਪਣਾ ਜਿਹੜਾ ਵਪਾਰ ਹੈ ਉਹਨੂੰ ਬਚਾਇਆ ਜਾਵੇ, ਕਿਉਂਕਿ ਜਦੋਂ ਸਾਡੇ ਤੋਂ ਮਾਲ ਜਾਣਾ ਹੈ, ਉੱਥੇ 18% ਡਿਊਟੀ ਲੱਗਣੀ ਹੈ, ਟੈਕਸ ਲੱਗਣਾ ਹੈ, ਤੇ ਸਾਡਾ ਜਿਹੜਾ ਮਾਲ ਹੈ ਉੱਥੇ ਜਾ ਕੇ ਮਹਿੰਗਾ ਹੋ ਜਾਣਾ ਹੈ। ਜਿਹੜਾ ਉਹਨਾਂ ਦਾ ਉੱਥੋਂ ਆਉਣਾ ਹੈ, ਉਹਦੇ ਤੇ 0% ਹੈ, ਉਹ ਇੱਥੇ ਆ ਕੇ ਸਸਤਾ ਹੋ ਜਾਣਾ ਹੈ, ਤੇ ਸਾਡੇ ਜਿਹੜਾ ਇੰਡੀਆ ਦਾ ਕਾਰੋਬਾਰ ਹੈ ਤੇ ਕਿਸਾਨੀ ਹੈ ਉਹਨੂੰ ਨੁਕਸਾਨ ਹੋਏਗਾ, ਤੇ ਸਾਡਾ ਜਿਹੜਾ ਬਾਹਰ ਭੇਜਣਾ ਤੇ ਤਾਂ ਵੀ ਸਾਡਾ ਨੁਕਸਾਨ।
ਬਿਲਕੁਲ ਜੀ, ਬਸ ਠੀਕ ਹੈ ਜੀ।
ਪਰ ਅੱਜ ਕੀ ਨਾਮ ਹੈ ਤੇ ਅੱਜ ਕਿਸ ਚੀਜ਼ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਰਾਜੇ, ਜੋ ਕੇਂਦਰ ਸਰਕਾਰ ਕਿਸਾਨ ਮਾਰੂ ਨੀਤੀਆਂ ਦੀ ਸੰਧੀ ਕੀਤੀ ਹੈ, ਲੁਕ ਕੇ ਜਾਂ ਇਹਨਾਂ ਦੀ ਬਾਂਹ ਮਰੋੜ ਕੇ ਕਰਾਈ ਗਈ ਹੈ ਅਮਰੀਕਾ ਦੇ ਨਾਲ, ਔਰ ਉਹਦੇ ਨਾਲ ਸਾਡਾ ਕਿਸਾਨ ਪਹਿਲਾਂ ਹੀ ਦਬਿਆ ਹੋਇਆ ਹੈ, ਉਹਨਾਂ ਨੀਤੀਆਂ ਦੇ ਨਾਲ ਹੋਰ ਦਬ ਜੂਗਾ, ਔਰ ਇਹ ਕਿਸਾਨ ਮਾਰੂ ਨੀਤੀਆਂ ਨੇ, ਉਹਦੇ ਵਿਰੋਧ ਦੇ ਵਿੱਚ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਅੱਜ ਕਾਲ ਸੀ ਬੰਦ ਦੀ ਵੀ, ਔਰ ਸਾਰੇ ਕਿਸਾਨ ਜਥੇਬੰਦੀਆਂ ਵੀ ਡਟ ਕੇ ਵਿਰੋਧ ਕਰ ਰਹੀਆਂ ਨੇ। ਸੇਮ ਤਰੀਕੇ ਆਮ ਆਦਮੀ ਪਾਰਟੀ ਇਹਦਾ ਡਟ ਕੇ ਵਿਰੋਧ ਕਰ ਰਹੀ ਹੈ। ਇਹ ਕਿਸਾਨ ਮਾਰੂ ਨੀਤੀਆਂ ਨੇ, ਸੋ ਇਸ ਚੀਜ਼ ਦਾ ਵਿਰੋਧ ਹੈ ਜੀ।
ਕਿਹੜੇ ਕਿਹੜੇ ਵਿੰਗ ਤੁਹਾਡੇ ਨਾਲ ਜੁੜੇ ਹੋਏ ਨੇ?
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਜੁੜੀਆਂ
ਕਿਸਾਨ ਜਥੇਬੰਦੀਆਂ ਸਾਰੀਆਂ ਨੇ ਜੀ, ਕੋਈ ਵੀ ਜਥੇਬੰਦੀ ਦਾ ਤੁਸੀਂ
ਕਿਸਾਨ ਹੈ ਜੀ, ਟ੍ਰੇਡਿੰਗ ਹੈ, ਕਿਹੜੇ ਕਿਹੜੇ ਨੇ, ਬੈਂਕਿੰਗ ਤੇ ਕਈ, ਕਿਉਂਕਿ ਸਾਰਿਆਂ ਨੇ ਅੱਜ ਪ੍ਰਦਰਸ਼ਨ ਕਰ ਰਹੇ ਨੇ ਅੱਜ।
ਅੱਜ ਦਾ ਜਿਹੜਾ ਪ੍ਰਦਰਸ਼ਨ ਹੈ, ਟ੍ਰੇਡਿੰਗ ਵਿੰਗ ਦੀਆਂ ਵੀ ਸਾਰੇ ਜਥੇਬੰਦੀਆਂ ਨੇ, ਕਿਸਾਨ ਵਿੰਗ ਦੀਆਂ ਵੀ ਸਾਰੇ ਜਥੇਬੰਦੀਆਂ ਨੇ, ਇਵਨ ਕਿ ਬੈਂਕਿੰਗ ਵਾਲੇ ਵੀ ਜਿਹੜੇ ਉਹ ਵਿਰੋਧ ਕਰ ਰਹੇ ਨੇ।
ਰੈਲੀ ਕਿੱਥੋਂ ਦੀ ਕਿੱਥੇ ਜਾਊਗੀ ਤੁਹਾਡੀ?
ਹਾਂਜੀ?
ਇਹ ਜਿਹੜੀ ਰੈਲੀ ਕੱਢ ਰਹੇ ਹੋ, ਕਿੱਥੋਂ ਦੀ ਕਿੱਥੇ ਜਾਊਗੀ?
ਇਹ ਸਿੰਬੋਲਿਕ ਪ੍ਰਦਰਸ਼ਨ ਹੈ, ਬਸ ਇੱਥੋਂ ਇੱਕ ਸੁਨੇਹਾ ਹੀ ਦੇਣਾ ਸਰਕਾਰ ਨੂੰ ਕਿ ਲੋਕ ਤੁਹਾਡੇ ਵਿਰੋਧ ਦੇ ਵਿੱਚ ਨੇ। ਠੀਕ ਹੈ।
ਠੀਕ ਹੈ ਜੀ, ਓਕੇ।